ਇਹ ਡਿੱਗ ਪਿਆ ਸੀਗਾ, ਅਗਲਾ ਪਾਸਾ ਡਿੱਗ ਗਿਆ ਸੀਗਾ ਤੇ ਮਗਰੋਂ ਫਿਰ ਹੌਲੀ ਹੌਲੀ ਸਾਰਾ ਡਿੱਗ ਗਿਆ। ਮੈਂ ਇੱਕੋ ਕਮਰਾ ਸੀ, ਉਹ ਵੀ ਡਿੱਗਣ ਵਾਲਾ ਹੀ ਹੋਇਆ ਪਿਆ। ਤੇ ਚੂਲਾ ਟੁੱਟ ਗਿਆ, ਸਹੀ ਨਹੀਂ ਆ ਰਿਹਾ। ਹੋਰ।
ਤੁਹਾਡੇ ਘਰ 'ਚ ਕਿੰਨੇ ਕੁ ਜਾਣੇ ਆ?
ਦੋ ਮੈਂਬਰ ਹੈ ਜੀ। ਜਾਂ ਅੱਗੇ ਦੀ ਦਿਹਾੜੀ ਉੱਠ ਜਾਂਦੀ ਹੈ ਜਾਂ ਘਰੇ ਰਹਿ ਜਾਂਦੇ ਹੈ ਬਸ।
ਜਾਣਕਾਰੀ ਮਿਲੀ ਸੀ ਕਿ ਇੱਕ ਬਜ਼ੁਰਗ ਬੇਬੇ ਬਾਪੂ ਇੱਕ ਤਰੇੜਾਂ ਵਾਲੇ ਕਮਰੇ ਦੇ ਵਿੱਚ ਰਹਿੰਦੇ ਹਨ। ਜਦੋਂ ਅਸੀਂ ਜਾ ਕੇ ਦੇਖਿਆ ਤਾਂ ਸੱਚਮੁੱਚ ਹੀ ਬਾਪੂ ਜੀ ਇੱਕ ਮੰਜੇ ਤੇ ਪਏ ਸਨ ਤੇ ਕਮਰੇ ਤੇ ਨਿਗਾਹ ਮਾਰੀ ਤਾਂ ਉਸ ਨੂੰ ਬਾਲੀਆਂ ਲਾ ਕੇ ਉਸ ਦੀ ਕੰਧ ਨੂੰ ਸਪੋਰਟ ਦਿੱਤੀ ਹੋਈ ਸੀ ਤਾਂ ਕਿ ਉਹ ਕੰਧ ਡਿੱਗ ਨਾ ਪਵੇ। ਬਾਪੂ ਜੀ ਕਹਿੰਦੇ ਵੀ ਮੈਂ ਮੇਰੇ ਸੱਟ ਵੱਜ ਗਈ ਸੀ, ਜਿਸ ਕਰਕੇ ਮੇਰਾ ਚੂਲਾ ਜਿਹੜਾ ਉਹ ਕੰਮ ਨਹੀਂ ਕਰਦਾ, ਮੇਰੇ ਤੋਂ ਤਾਂ ਤੁਰਿਆ ਵੀ ਬਹੁਤ ਔਖਾ ਜਾਂਦਾ ਹੈ। ਮੇਰੀ ਘਰ ਵਾਲੀ ਹੈ ਜਿਹੜੀ ਉਹ ਨਰੇਗਾ ਦੇ ਵਿੱਚ ਦਿਹਾੜੀ ਲਾਉਣ ਲਈ ਜਾਂਦੀ ਹੈ ਅਤੇ ਸਾਡੀ ਪੈਨਸ਼ਨ ਆਉਂਦੀ ਹੈ, ਜਿਹਦੇ ਨਾਲ ਸਾਡੇ ਘਰ ਦਾ ਗੁਜ਼ਾਰਾ ਮਸਾਂ ਹੀ ਚੱਲਦਾ ਹੈ। ਸਾਡੀ ਤਾਂ ਦਵਾਈ ਵੀ ਪੂਰੀ ਨਹੀਂ ਆਉਂਦੀ। ਇਹਨਾਂ ਦੀ ਇੱਕ ਬੇਟੀ ਹੈ ਜਿਹੜੀ ਉਹ ਵਿਆਹੀ ਹੋਈ ਹੈ। ਇਹ ਘਰ ਦੇ ਗੁਜ਼ਾਰੇ ਵਾਸਤੇ ਅਤੇ ਇਹਨਾਂ ਦੀ ਦਵਾਈ ਵਾਸਤੇ ਜੇ ਕੋਈ ਵੀ ਵੀਰ ਜਾਂ ਭੈਣ ਇਸ ਪਰਿਵਾਰ ਦੀ ਮਦਦ ਕਰਨੀ ਚਾਹੁੰਦਾ ਹੈ ਤਾਂ ਉਹ ਸਾਡੇ ਨਾਲ ਸਕਰੀਨ ਉੱਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।